ਸਾਰੇ ਹੀ ਪਿਆਰੇ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਨਵੀਂ ਕਹਾਣੀ। ਜ਼ਿੰਦਗੀ ਦੇ ਵਿੱਚ ਇੱਕ ਗੱਲ ਹਮੇਸ਼ਾ ਯਾਦ ਰੱਖਣਾ ਕਿ ਕਦੇ ਵੀ ਉਹਨਾਂ ਲੋਕਾਂ ਦੇ ਪਿੱਛੇ ਨਾ ਭੱਜੋ ਜਿਨ੍ਹਾਂ ਨੂੰ ਤੁਹਾਡੀ ਕੋਈ ਪਰਵਾਹ ਨਹੀਂ। ਕਦੇ ਵੀ ਆਪਣੀ ਤੁਲਨਾ ਕਿਸੇ ਹੋਰ ਦੇ ਨਾਲ ਨਾ ਕਰੋ, ਕਿਉਂਕਿ ਹਰ ਫਲ ਦਾ ਸਵਾਦ ਵੱਖਰਾ ਹੁੰਦਾ ਹੈ। ਉਹ WhatsApp status ਚੰਗਾ ਦਿਖਾਉਂਦੇ ਰਹਿਣਗੇ ਤੇ ਤੁਸੀਂ ਆਪਣੀ ਲਾਈਫ ਦਾ ਸਟੇਟਸ ਚੰਗਾ ਬਣਾਉਣ ਵਿੱਚ ਲੱਗੇ ਰਹੋ। ਜੇਕਰ ਤੁਸੀਂ ਦੁਖੀ ਹੋ ਤਾਂ ਇਸ ਦਾ ਕਾਰਨ ਇਹ ਹੈ ਕਿ ਤੁਸੀਂ ਦੁਨੀਆ ਨੂੰ ਗੰਭੀਰਤਾ ਨਾਲ ਲੈ ਲਿਆ ਹੈ। ਮੈਂ ਕਿਸੇ ਤੋਂ ਕੋਈ ਵੀ ਉਮੀਦ ਨਹੀਂ ਰੱਖਦਾ, ਕਿਉਂਕਿ ਉਮੀਦਾਂ ਦੇ ਨਾਲ ਸਿਰਫ ਦਰਦ ਮਿਲਦਾ ਹੈ, ਹੋਰ ਕੁਝ ਵੀ ਨਹੀਂ। ਕਿਸੇ ਨੂੰ ਚੁੱਪ ਕਰਾਉਣਾ ਹੈ ਤਾਂ ਆਪਣੀ ਸਫਲਤਾ ਨੂੰ ਕਰਾਓ, ਕਿਉਂਕਿ ਬਹਿਸ ਤਾਂ ਅੱਜ ਕੱਲ੍ਹ ਹਰ ਕੋਈ ਕਰ ਲੈਂਦਾ ਹੈ। ਉੱਦਾਂ ਤਾਂ ਕੋਈ ਸਬੂਤ ਨਹੀਂ ਹੈ ਕਿ ਕੌਣ ਕਿਸ ਦਾ ਕੀ ਲੱਗਦਾ ਹੈ। ਇਹ ਦਿਲ ਦੇ ਰਿਸ਼ਤੇ ਤਾਂ ਸਿਰਫ ਯਕੀਨ ਨਾਲ ਹੀ ਚੱਲਦੇ ਨੇ। ਡਰ ਲੱਗਦਾ ਹੈ ਹੁਣ ਲੋਕਾਂ ਨੂੰ ਜਜ਼ਬਾਤ ਦੱਸਣ ਤੋਂ, ਜੇ ਕਿਤੇ ਕੋਈ ਹੱਸ ਪਿਆ ਤਾਂ ਤਮਾਸ਼ਾ ਬਣ ਜਾਵੇਗਾ। ਹਰ ਗੱਲ ਦਾ ਸਬੂਤ ਦੇਣਾ ਪੈ ਰਿਹਾ ਹੈ। ਸੱਚਮੁੱਚ ਭਰੋਸਾ ਬੜੇ ਬੁਰੇ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਹੈ। ਇੰਤਜ਼ਾਰ ਦੀ ਹੱਦ ਵੀ ਅਜੀਬ ਹੁੰਦੀ ਹੈ, ਨਾ ਦਰਵਾਜ਼ਾ ਬੰਦ ਹੋਣ ਦਿੰਦੀ ਹੈ ਤੇ ਨਾ ਹੀ ਅੱਖ। ਉਸ ਸਮਾਜ ਵਿੱਚ ਔਰਤ ਦੀ ਇੱਜ਼ਤ ਕਿਵੇਂ ਵੱਧ ਸਕਦੀ ਹੈ, ਜਿੱਥੇ ਮਰਦਾਂ ਦੇ ਝਗੜਿਆਂ ਵਿੱਚ ਮਾਂ ਭੈਣ ਦੀਆਂ ਗਾਲ੍ਹਾਂ ਕੱਢੀਆਂ ਜਾਂਦੀਆਂ ਨੇ। ਉਹ ਕਿਸੇ ਹੋਰ ਦੇ ਲਈ ਸਾਨੂੰ ਭੁੱਲ ਗਏ, ਕੋਈ ਗੱਲ ਨਹੀਂ, ਅਸੀਂ ਵੀ ਤਾਂ ਉਹਨਾਂ ਲਈ ਸਾਰਾ ਜਹਾਨ ਭੁਲਾ ਹੀ ਦਿੱਤਾ ਸੀ। ਜੇ ਸੱਚਮੁੱਚ ਕਿਸੇ ਦਾ ਸਾਥ ਜ਼ਿੰਦਗੀ ਭਰ ਚਾਹੁੰਦੇ ਹੋ ਤਾਂ ਉਸ ਨੂੰ ਕਦੇ ਨਾ ਦੱਸੋ ਕਿ ਤੁਸੀਂ ਉਸ ਨੂੰ ਕਿੰਨਾ ਪਿਆਰ ਕਰਦੇ ਹੋ। ਜ਼ਮਾਨਾ ਬਦਲ ਗਿਆ ਹੈ ਜਨਾਬ, ਹੁਣ ਯਾਦ ਰਹਿਣ ਲਈ ਵੀ ਯਾਦ ਦਿਵਾਉਣਾ ਪੈਂਦਾ ਹੈ। ਘਮੰਡ ਨਾ ਕਰਿਓ, ਸਮਾਂ, ਵਜੂਦ ਅਤੇ ਵਿਰਾਸਤ ਕਦੋਂ ਖਤਮ ਹੋ ਜਾਣ, ਪਤਾ ਵੀ ਨਹੀਂ ਚੱਲੇਗਾ। ਵੱਡੇ ਹੋ ਕੇ ਕੀ ਮਿਲਿਆ? ਦਿਮਾਗ ਵਿੱਚ ਬੋਝ, ਦਿਲ ਦੇ ਵਿੱਚ ਗਮ। ਕਾਸ਼ ਉਹ ਬਚਪਨ ਫਿਰ ਤੋਂ ਜੀ ਪਾਉਂਦੇ। ਘੜੀ ਸੁਧਾਰਨ ਵਾਲੇ ਤਾਂ ਮਿਲ ਜਾਂਦੇ ਨੇ, ਪਰ ਸਮਾਂ ਖੁਦ ਸੁਧਾਰਨਾ ਪੈਂਦਾ ਹੈ। ਹਮੇਸ਼ਾ ਛੋਟੀ-ਛੋਟੀ ਗਲਤੀਆਂ ਤੋਂ ਬਚਣ ਦੀ ਕੋਸ਼ਿਸ਼ ਕਰੋ, ਕਿਉਂਕਿ ਇਨਸਾਨ ਪਹਾੜਾਂ ਤੋਂ ਨਹੀਂ, ਪੱਥਰਾਂ ਤੋਂ ਠੋਕਰ ਖਾਂਦਾ ਹੈ।
ਇੰਨੀ ਬੁਰੀ ਵੀ ਨਹੀਂ ਹੁੰਦੀ ਜ਼ਿੰਦਗੀ, ਬਸ ਕੁਝ ਦਿਮਾਗ ਵਾਲਿਆਂ ਨੂੰ ਅਸੀਂ ਦਿਲ ਵਿੱਚ ਜਗ੍ਹਾ ਦੇ ਦਿੰਦੇ ਹਾਂ। ਸ਼ੋਹਰਤ ਕਿੰਨੀ ਵੀ ਮਿਲੇ, ਮੈਂ ਹਸਰਤਾਂ ਨਹੀਂ ਰੱਖਦਾ। ਮੈਂ ਸਭ ਭੁੱਲ ਜਾਂਦਾ ਹਾਂ, ਦਿਲ ਵਿੱਚ ਨਫ਼ਰਤਾਂ ਨਹੀਂ ਰੱਖਦਾ। ਜਿਸ ਦਿਲ ਵਿੱਚ ਵਹਿਮ, ਦਿਮਾਗ ਵਿੱਚ ਜਿੱਦ, ਗੱਲਾਂ ਵਿੱਚ ਮੁਕਾਬਲਾ ਆ ਜਾਵੇ, ਤਾਂ ਸਮਝ ਲਓ ਕਿ ਉੱਥੇ ਰਿਸ਼ਤਿਆਂ ਦਾ ਹਾਰਨਾ ਨਿਸ਼ਚਿਤ ਹੈ। ਆਪਣੇ ਆਪ ਤੇ ਕਦੇ ਗਰੂਰ ਨਾ ਕਰਿਓ, ਪਤਾ ਨਹੀਂ ਉਸ ਸਾਡੇ ਨੇ ਸਾਡੇ ਵਰਗੇ ਕਿੰਨਿਆਂ ਨੂੰ ਬਣਾ ਕੇ ਮਿਟਾ ਦਿੱਤਾ ਹੈ। ਪਰੇਸ਼ਾਨੀ ਹਾਲਾਤ ਤੋਂ ਨਹੀਂ, ਗਲਤ ਖਿਆਲਾਂ ਤੋਂ ਪੈਦਾ ਹੁੰਦੀ ਹੈ। ਕੀਮਤੀ ਨੇ ਸਿੱਕੇ, ਈਮਾਨ ਸਸਤਾ ਹੈ। ਇੱਥੇ ਰਿਸ਼ਤਿਆਂ ਦਾ ਮਤਲਬ ਹੀ ਮਤਲਬ ਦਾ ਰਿਸ਼ਤਾ ਹੈ। ਦਿਲਾਂ ਦੇ ਵਿੱਚ ਰਹਿਣਾ ਸਿੱਖੋ, ਗਰੂਰ ਵਿੱਚ ਤਾਂ ਹਰ ਕੋਈ ਰਹਿੰਦਾ ਹੈ। ਮੂੰਹ ਤੇ ਕਹਿਣਾ ਸਿੱਖੋ, ਪਿੱਠ ਪਿੱਛੇ ਤਾਂ ਹਰ ਕੋਈ ਬਕਦਾ ਹੈ। ਅਸੀਂ ਪਾਗਲ ਸੀ ਜੋ ਦਿਲ ਸਾਫ਼ ਰੱਖਦੇ ਸੀ, ਪਰ ਸਾਨੂੰ ਕੀ ਪਤਾ ਸੀ ਕਿ ਇੱਥੇ ਲੋਕ ਚਿਹਰੇ ਦੇਖਦੇ ਨੇ। ਭਾਲ ਜ਼ਿੰਦਗੀ ਦੀ ਸੀ, ਦੂਰ ਤੱਕ ਨਿਕਲ ਪਏ। ਜ਼ਿੰਦਗੀ ਤਾਂ ਮਿਲੀ ਨਹੀਂ, ਪਰ ਤਜਰਬੇ ਬਹੁਤ ਮਿਲੇ। ਤੁਸੀਂ ਇਹ ਜਾਣਦੇ ਹੋ ਕਿ ਤੁਸੀਂ ਕੀ ਹੋ, ਪਰ ਇਹ ਨਹੀਂ ਜਾਣਦੇ ਕਿ ਤੁਸੀਂ ਕੀ ਕੀ ਕਰ ਸਕਦੇ ਹੋ। ਕਿਸੇ ਦਾ ਫੇਵਰਟ ਬਣਨ ਦੀ ਕੋਸ਼ਿਸ਼ ਨਾ ਕਰੋ। ਤੁਸੀਂ ਇਨਸਾਨ ਹੋ, ਕੋਈ ਆਈਸਕ੍ਰੀਮ ਦੇ ਫਲੇਵਰ ਨਹੀਂ। ਜੇਕਰ ਤੁਸੀਂ ਜ਼ਿੰਦਗੀ ਨੂੰ ਪਿਆਰ ਕਰਦੇ ਹੋ ਤਾਂ ਸਮਾਂ ਬਰਬਾਦ ਨਾ ਕਰੋ, ਕਿਉਂਕਿ ਜ਼ਿੰਦਗੀ ਸਮੇਂ ਤੋਂ ਬਣਦੀ ਹੈ। ਸਫ਼ਰ ਦਾ ਮਜ਼ਾ ਲੈਣਾ ਹੈ ਤਾਂ ਸਮਾਨ ਘੱਟ ਰੱਖੋ ਅਤੇ ਜੇਕਰ ਜ਼ਿੰਦਗੀ ਦਾ ਮਜ਼ਾ ਲੈਣਾ ਹੈ ਤਾਂ ਅਰਮਾਨ ਘੱਟ ਰੱਖੋ। ਰੋਜ਼ ਰਾਤ ਨੂੰ ਸੁਲਝਾ ਕੇ ਸਰ੍ਹਾਣੇ ਰੱਖਦੇ ਹਾਂ ਜ਼ਿੰਦਗੀ ਨੂੰ, ਫਿਰ ਵੀ ਰੋਜ਼ ਸਵੇਰੇ ਪਤਾ ਨਹੀਂ ਕਿਵੇਂ ਉਲਝੀ ਹੋਈ ਮਿਲਦੀ ਹੈ। ਚੰਗੇ ਸਮੇਂ ਤੋਂ ਵੱਧ ਚੰਗੇ ਇਨਸਾਨ ਨਾਲ ਰਿਸ਼ਤਾ ਰੱਖੋ। ਚੰਗਾ ਇਨਸਾਨ ਚੰਗਾ ਸਮਾਂ ਲਿਆ ਸਕਦਾ ਹੈ, ਪਰ ਚੰਗਾ ਸਮਾਂ ਚੰਗਾ ਇਨਸਾਨ ਨਹੀਂ ਲਿਆ ਸਕਦਾ। ਚੰਗੇ ਬੁਰੇ ਹਰ ਕੰਮ ਦੀ ਨੀਂਹ ਮਨ ਵਿੱਚ ਹੁੰਦੀ ਹੈ। ਜੇ ਮਨ ਸਹੀ ਹੋਵੇ ਤਾਂ ਕੋਈ ਵੀ ਵਿਅਕਤੀ ਗਲਤ ਕੰਮ ਨਹੀਂ ਕਰ ਸਕਦਾ। ਇਨਸਾਨ ਦਾ ਸਭ ਤੋਂ ਚੰਗਾ ਮਿੱਤਰ ਉਸ ਦੀ ਆਤਮਾ ਅਤੇ ਮਨ ਹੁੰਦਾ ਹੈ, ਜੋ ਚੰਗੀਆਂ ਗੱਲਾਂ ਤੇ ਸ਼ਾਬਾਸ਼ੀ ਦਿੰਦਾ ਹੈ ਅਤੇ ਬੁਰੀਆਂ ਗੱਲਾਂ ਤੇ ਨਿਚੋੜ ਕੇ ਰੱਖ ਦਿੰਦਾ ਹੈ।
ਆਪਣੀ ਆਰਥਿਕ ਸਥਿਤੀ ਨੂੰ ਰਾਜ਼ ਰੱਖਣਾ ਚਾਹੀਦਾ ਹੈ। ਜੇ ਤੁਹਾਡੀ ਸਥਿਤੀ ਚੰਗੀ ਹੈ ਤਾਂ ਲੋਕ ਤੁਹਾਡੇ ਤੋਂ ਕਰਜ਼ਾ ਮੰਗਣ ਲੱਗ ਜਾਣਗੇ ਅਤੇ ਜੇ ਬੁਰੀ ਹੈ ਤਾਂ ਤੁਹਾਡਾ ਸਤਿਕਾਰ ਨਹੀਂ ਕਰਨਗੇ ਅਤੇ ਸਾਥ ਨਹੀਂ ਦੇਣਗੇ। ਇਸ ਦੇ ਲਈ ਸੁੱਖ ਅਤੇ ਦੁੱਖ ਨੂੰ ਆਪਣੇ ਤੱਕ ਹੀ ਸੀਮਿਤ ਰੱਖੋ। ਜ਼ਿੰਦਗੀ ਸਭ ਤੋਂ ਮੁਸ਼ਕਲ ਪ੍ਰੀਖਿਆ ਹੈ। ਬਹੁਤ ਸਾਰੇ ਲੋਕ ਦੂਜਿਆਂ ਦੀ ਨਕਲ ਕਰਨ ਦਾ ਯਤਨ ਕਰਦੇ ਨੇ, ਕਿਉਂਕਿ ਉਹਨਾਂ ਨੂੰ ਇਹ ਪਤਾ ਨਹੀਂ ਹੁੰਦਾ ਕਿ ਇੱਥੇ ਹਰ ਕਿਸੇ ਦਾ ਪ੍ਰਸ਼ਨ ਪੱਤਰ ਵੱਖਰਾ ਹੈ। ਕਦੇ ਬੇਮੌਕੇ ਬੁਰਾ ਸਮਾਂ ਆ ਜਾਵੇ ਤਾਂ ਬੁਰਾ ਨਾ ਮੰਨਿਓ। ਕਦੇ-ਕਦੇ ਬੁਰਾ ਮੌਕਾ ਤੁਹਾਡੇ ਚੰਗੇ ਇਨਸਾਨ ਨਾਲ ਮਿਲਵਾਉਣ ਲਈ ਆਉਂਦਾ ਹੈ। ਉਹਨਾਂ ਲੋਕਾਂ ਤੋਂ ਦੂਰੀ ਹੀ ਠੀਕ ਨੇ, ਜਿਨ੍ਹਾਂ ਨੇ ਨਜ਼ਦੀਕੀਆਂ ਦੀ ਕਦੇ ਕਦਰ ਹੀ ਨਹੀਂ ਕੀਤੀ। ਲੋਹੇ ਨੂੰ ਕੋਈ ਵੀ ਨਸ਼ਟ ਨਹੀਂ ਕਰ ਸਕਦਾ, ਉਸ ਨੂੰ ਖੁਦ ਦਾ ਜੰਗ ਨਸ਼ਟ ਕਰਦਾ ਹੈ। ਠੀਕ ਉਸੇ ਹੀ ਤਰ੍ਹਾਂ ਇੱਕ ਇਨਸਾਨ ਨੂੰ ਉਸ ਦੀ ਮਾਨਸਿਕਤਾ ਨਸ਼ਟ ਕਰਦੀ ਹੈ, ਕੋਈ ਹੋਰ ਨਹੀਂ। ਕਿਸੇ ਨੂੰ ਓਨਾ ਕੁ ਹੀ ਸਤਾਓ ਕਿ ਤੁਹਾਡੀ ਕਮੀ ਮਹਿਸੂਸ ਹੋਵੇ, ਇੰਨਾ ਨਾ ਸਤਾਓ ਕਿ ਉਹ ਤੁਹਾਡੇ ਬਿਨਾਂ ਜੀਣਾ ਸਿੱਖ ਜਾਵੇ। ਮਨ ਨੂੰ ਇੰਨਾ ਮਜ਼ਬੂਤ ਬਣਾਓ ਕਿ ਕਿਸੇ ਦੇ ਵੀ ਕਿਸੇ ਵੀ ਤਰ੍ਹਾਂ ਦੇ ਵਿਵਹਾਰ ਨਾਲ ਮਨ ਦੀ ਸ਼ਾਂਤੀ ਭੰਗ ਨਾ ਹੋ ਸਕੇ। ਤੁਸੀਂ ਜੋ ਕਰਨਾ ਚਾਹੁੰਦੇ ਹੋ, ਉਹ ਜ਼ਰੂਰ ਕਰੋ। ਇੰਨਾ ਨਾ ਸੋਚੋ ਕਿ ਲੋਕ ਕੀ ਕਹਿਣਗੇ, ਕਿਉਂਕਿ ਲੋਕ ਤਾਂ ਤਦ ਵੀ ਕਹਿਣਗੇ ਜਦ ਤੁਸੀਂ ਕੁਝ ਨਹੀਂ ਕਰੋਗੇ। ਇਨਸਾਨ ਹੀ ਇਨਸਾਨ ਦਾ ਰਸਤਾ ਕੱਟਦਾ ਹੈ, ਬਿੱਲੀਆਂ ਤਾਂ ਬਸ ਉੱਦਾਂ ਹੀ ਬਦਨਾਮ ਨੇ। ਤੀਰਥਾਂ ਤੇ ਹੀ ਕਿਉਂ ਲੱਭਦੇ ਹੋ ਰੱਬ ਨੂੰ? ਉਹ ਤਾਂ ਉੱਥੇ ਵੀ ਮੌਜੂਦ ਹੈ ਜਿੱਥੇ ਤੁਸੀਂ ਗੁਨਾਹ ਕਰਦੇ ਹੋ।
ਦੁਨੀਆ ਦੇ ਰੈਣ ਬਸੇਰੇ ਵਿੱਚ ਪਤਾ ਨਹੀਂ ਕਿੰਨੇ ਦਿਨ ਰਹਿਣਾ, ਜਿੱਤ ਲਓ ਸਭ ਦੇ ਦਿਲਾਂ ਨੂੰ, ਬਸ ਇਹੀ ਜ਼ਿੰਦਗੀ ਦਾ ਕਹਿਣਾ ਹੈ।